ਸਮੁੱਚੀ ਸੰਗਤ ਨੂੰ ਬੇਨਤੀ, ਥੋੜਾ ਜਿਹਾ ਜੋਸ਼ ਭਰੀਏ ਜੀ। ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ,
ਪੰਥ ਕੀ ਜੀਤ,
ਰਾਜ ਕਰੇਗਾ ਖਾਲਸਾ,
ਪੰਥ ਕੀ ਜੀਤ।
ਰਾਜ ਬਿਨਾ ਨਹੀਂ ਧਰਮ ਚਲੇ, ਸਭ ਧਰਮ ਬਿਨਾ ਸਭ ਦਲੇ ਮਲੇ। ਸਭ ਤੋਂ ਪਹਿਲਾਂ ਮੈਂ ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਕੋਟਾਨ ਕੋਟਾਨ ਸ਼ੁਕਰ ਤੇ ਧੰਨਵਾਦ, ਜਿਸ ਮਹਾਰਾਜ ਨੇ ਤਰਸ ਕਰਕੇ ਸ੍ਰੀ ਮੁਕਤਸਰ ਸਾਹਿਬ ਦੀ ਪਵਿੱਤਰ ਧਰਤੀ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਧਰਤੀ ਤੇ ਨੌਜਵਾਨ ਦਿਲਾਂ ਦੀ ਧੜਕਣ ਖਡੂਰ ਸਾਹਿਬ ਤੋਂ ਐਮਪੀ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਤੇ ਹੁਣੇ ਚੁਣੇ Akali Dal Waris Punjab De ਪ੍ਰਧਾਨ ਤੇ ਉਹਨਾਂ ਦੇ ਨਾਲ ਫਕਰੇ ਕੌਮ ਸ਼ਹੀਦ ਭਾਈ ਬੇਅੰਤ ਸਿੰਘ ਜੀ ਦੇ ਪੁੱਤਰ ਤੇ ਜਿਨ੍ਹਾਂ ਦੇ ਸਮੁੱਚੇ ਸਿੱਖ ਜਗਤ ਦੇ ਸਹਿਯੋਗ ਤੇ ਅਸੀਸਾਂ ਸਦਕਾ ਜੋ ਇਹ ਪੰਥਕ ਇਕੱਠ ਮੁਕਤਸਰ ਸਾਹਿਬ ਦੀ ਧਰਤੀ ਤੇ ਰੱਖਿਆ ਗਿਆ ਸੀ। ਆਓ ਸਾਰੇ ਇੱਕ ਵਾਰੀ ਫਤਿਹ ਬੁਲਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਇਹ ਪੰਥਕ ਇਕੱਠ ਕਿਉਂ ਰੱਖਿਆ, ਇਸ ਗੱਲ ਨੂੰ ਸਮਝਣ ਦੀ ਲੋੜ ਆ। ਪੰਥ ਬਚਾਓ ਪੰਜਾਬ ਬਚਾਓ ਦੇ ਏਜੰਡੇ ਦੇ ਤਹਿਤ ਜੋ ਇਹ ਇਕੱਠ ਰੱਖਿਆ ਗਿਆ ਸੀ, ਇਸ ਇਕੱਠ ਦੀ ਅਗਵਾਈ ਸਮੁੱਚਾ ਸਿੱਖ ਜਗਤ ਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅਸੀਸਾਂ ਸਦਕਾ ਹੋ ਰਹੀ ਹੈ। ਮੈਂ ਇੱਕ ਗੱਲ ਦੱਸਣੀ ਚਾਹੁੰਦਾ ਹਾਂ, ਜਿਹੜੀ ਦਿੱਲੀ ਦਿੱਲੀ ਤੋਂ ਚੁਣੇ ਹੋਏ ਦਿੱਲੀ ਦੇ ਦਲਾਲ ਲੀਡਰ ਹਮੇਸ਼ਾ ਸਿੱਖਾਂ ਦੇ ਵਿੱਚ ਆਣ ਕੇ ਆਪਣੇ ਤੌਰ ਦੇ ਨਾਲ ਦਿੱਤੇ ਹੋਏ ਸਿਸਟਮ ਦੇ ਵਿੱਚ ਰਹਿ ਕੇ ਤੇ ਸਿੱਖਾਂ ਨੂੰ ਉਹਨਾਂ ਨੇ ਨਸ਼ੇ ਦੇ ਵਿੱਚ ਲਾਇਆ, ਨੌਜਵਾਨ ਜਵਾਨੀ ਜੇਲ੍ਹਾਂ ਦੇ ਵਿੱਚ ਡੱਕ ਦਿੱਤੀ। ਸਾਡੀ ਜਿਹੜੀ ਕਿਸਾਨੀ ਸੀ ਉਸ ਨੂੰ ਚਾਰ ਸਾਲ ਤੋਂ ਵੱਧ ਜਿਹੜੀ ਸੜਕਾਂ ਤੇ ਰੁਲ ਰਹੀ ਆ। ਇਹ ਸਮਝਣ ਦੀ ਲੋੜ ਆ। ਮੈਂ ਦਿੱਲੀ ਨੂੰ ਸਪਸ਼ਟ ਰੂਪ 'ਚ ਦੱਸਣਾ ਚਾਹੁੰਦਾ, ਜੇ ਤੇਰੇ ਕੋਲ ਇਹ ਦਿੱਲੀਏ ਦਲਾਲ ਤੇ ਨਚਾਰ ਨੇ, ਇਹ ਗੱਲ ਸਮਝੇ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਧਰਤੀ ਤੇ ਕਾਨਫਰੰਸ ਹੋ ਰਹੀ ਆ। ਜੇ ਤੇਰੇ ਕੋਲ ਦਲਾਲ ਨੇ ਤਾਂ ਸਾਡੇ ਕੋਲ ਵੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਬਾਜਾਂ ਵਾਲੇ ਤੀਰਾਂ ਦੀ ਘਾਟ ਨਹੀਂ ਆ।
ਸਤਿ ਸ੍ਰੀ ਅਕਾਲ।
ਤੂੰ ਜਿੰਨੀ ਸਿੱਖਾਂ ਦੀ ਸ਼ਕਤੀ ਨੂੰ ਨੱਪੇਂਗੀ, ਤੂੰ ਇਹ ਛੋਟੀ ਗੱਲ ਹੈ ਜਿਹੜੇ ਯੂਪੇ ਵਰਗੇ ਪਰਚੇ, ਐਨ ਐਸ ਏ ਵਰਗੇ ਲਾਏ ਨੇ। ਮੈਂ ਇੱਕ ਗੱਲ ਦੱਸਣੀ ਚਾਹੁੰਦਾ, ਜਿਹੜੀ ਅੱਜ ਚੌਦਾਂ ਜਨਵਰੀ ਦੀ ਇਕੱਤਰਤਾ, ਜਦੋਂ ਸੂਰਜ ਚੜ੍ਹ ਜੇ ਉਹਨੂੰ ਦੱਸਣ ਦੀ ਲੋੜ ਨਹੀਂ ਹੁੰਦੀ। ਇਹ ਸਮੁੱਚੇ ਸਿੱਖ ਜਗਤ ਨੂੰ ਅੱਜ ਚਾਨਣ ਹੋ ਗਿਆ ਵੀ ਜਿਹੜੀ Akali Dal Waris Punjab, ਉਹਦਾ ਸੂਰਜ ਚੜ੍ਹ ਗਿਆ ਏ। ਤੇ ਮੈਂ ਇੱਕ ਗੱਲ ਦੱਸਣੀ ਚਾਹੁੰਦਾ, ਜਿਹੜੀਆਂ ਪੰਜਾਬ ਦੀਆਂ ਰਵਾਇਤੀ ਪਾਰਟੀਆਂ ਨੇ, ਉਹਨਾਂ ਨੂੰ ਇੱਕ ਗੱਲ ਸਮਝ ਲੈਣੀ ਚਾਹੀਦੀ ਆ, ਇਹਨਾਂ ਗੱਲਾਂ ਦੇ ਵਿੱਚ ਨਾ ਪਿਓ। ਇਹ ਉਹਦੇ ਵਾਰਸ ਨੇ ਜਿਨ੍ਹਾਂ ਨੇ ਦਿੱਲੀ ਦਾ ਤਖਤ ਹਿਲਾਇਆ ਏ। ਦਿੱਲੀ ਸੋਚਦੀ ਆ ਹਮੇਸ਼ਾ ਸਾਨੂੰ ਉਸ ਤਖਤ ਸਾਨੂੰ ਉਸ ਤਖਤ ਅੱਗੇ ਝੁਕਣ ਦੀ ਕੋਈ ਲੋੜ ਨਹੀਂ ਜਿਸ ਤਖਤ ਦੀ ਸਿੱਲ ਪੱਟ ਕੇ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ 'ਚ ਆਪਣੇ ਸਿੰਘਾਂ ਨੇ ਰੱਖੀ ਆ। ਆਪਾਂ ਉਹਦੇ ਵਾਰਸ ਆ। ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਸਤਵੰਤ ਸਿੰਘ, ਬੇਅੰਤ ਸਿੰਘ, ਭਾਈ ਸੁੱਖਾ ਜਿੰਦਾ, ਭਾਈ ਅਮਰੀਕ ਸਿੰਘ। ਸੋ ਆਪਾਂ ਇਹੀ ਐਲਾਨ ਕਰਦੇ ਹਾਂ ਇਸ ਸਟੇਜ ਤੋਂ, ਜਿਸ ਨੇ ਵੀ ਇਸ ਪਾਰਟੀ ਦੇ ਵਿੱਚ ਆਉਣਾ, ਨਿਸ਼ਕਾਮ ਤੇ ਨਿੱਜ ਤਿਆਗ ਕੇ, ਕੋਈ ਇਸ ਲਾਲਚ ਦੇ ਨਾਲ ਨਾ ਮਹਿਸੂਸ ਕਰੇ ਵੀ ਮੈਨੂੰ ਕੋਈ ਅਹੁਦਾ ਦਿੱਤਾ ਜਾਵੇ। ਸਭ ਤੋਂ ਪਹਿਲਾਂ ਆਪਾਂ ਤਿਆਗ ਰੱਖ ਕੇ ਆਪਾਂ ਆਪਣਾ ਘਰ ਉਸਾਰਨਾ ਹੈ। ਜਦੋਂ ਤੁਸੀਂ ਧਰਮ 'ਚ ਤਗੜੇ ਹੋਗੇ ਤੇ ਰਾਜ ਤੁਹਾਡੇ ਆਪੇ ਹੀ ਚਰਨਾਂ 'ਚ ਆ ਜਾਣਾ। ਸੋ ਜਿੰਨੇ ਵੀ ਤੁਸੀਂ ਇੱਥੇ ਜੁੜ ਕੇ ਬੈਠੇ ਹੋ, ਮੈਂ ਇਹੀ ਅਰਦਾਸ ਕਰੀਏ, ਹੇ ਗੁਰੂ ਗੋਬਿੰਦ ਸਿੰਘ ਮਹਾਰਾਜ, ਵੱਧ ਤੋਂ ਵੱਧ ਸਿੰਘ ਗੁਰੂ ਨਾਲ ਜੁੜਨ, ਬਾਣੀ ਬਾਣੇ ਨਾਲ ਜੁੜਨ ਤੇ ਨਸ਼ਿਆਂ ਦਾ ਤਿਆਗ ਕਰੀਏ। ਜੋ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੇ ਸਾਨੂੰ ਅੰਮ੍ਰਿਤ ਦੀ ਦਾਤ ਦਿੱਤੀ, ਗੁਰਬਾਣੀ ਦਾ ਵੀ ਪਵਿੱਤਰ ਫਰਮਾਨ ਹੈ, ਸੁਰ ਨਰ ਮੁਨਿ ਜਨ ਅੰਮ੍ਰਿਤ ਖੋਜਦੇ, ਸੋ ਅੰਮ੍ਰਿਤ ਗੁਰ ਤੇ ਪਾਇਆ। ਇਸ ਅੰਮ੍ਰਿਤ ਨੂੰ ਦੇਵੀ ਦੇਵਤੇ ਲੋਚਦੇ ਨੇ। ਇਹ ਛੋਟੀਆਂ ਗੱਲਾਂ ਨੇ, ਰਾਜ ਭਾਗ ਮਿਲ ਜਾਣਾ, ਪਰ ਇਸ ਤੋਂ ਵੱਡੀ ਗੱਲ ਹੈ ਜਿੱਦਣ ਸਾਡੀ ਧਰਮ ਦੀ ਨੀਂਹ ਵੱਡੀ ਹੋ ਜੂਗੀ, ਉਹਦਾ ਹੀ ਮੁੱਲ ਆ। ਸੋ ਜਿਹੜੀਆਂ ਦਿੱਲੀ, ਤੁਸੀਂ ਇਹ ਨੋਟ ਕਰੋ, ਦਿੱਲੀ ਜਦੋਂ ਪਾਵਰ 'ਚ ਆਈ, ਉਹਨਾਂ ਨੇ ਆਪਣਾ ਧਰਮ ਪ੍ਰਫੁੱਲਤ ਕੀਤਾ, ਹਿੰਦੂ ਰਾਸ਼ਟਰ ਨੂੰ ਉਹਨਾਂ ਅੱਗੇ ਲਿਆਂਦਾ। ਮੈਂ ਕਹਿੰਦਾ ਜਦੋਂ ਤੁਹਾਨੂੰ ਮਹਾਰਾਜ ਤਾਕਤ ਆਊਗੀ, ਸਭ ਤੋਂ ਪਹਿਲਾਂ ਆਪਾਂ ਪੰਜਾਬ ਦੇ ਵਿੱਚ ਆਪਣਾ ਧਰਮ ਪ੍ਰਫੁੱਲਤ ਕਰਨਾ। ਜਿਹੜੇ ਸ਼ਹੀਦਾਂ ਦੇ ਪਰਿਵਾਰ ਨੇ, ਜਿਹੜੇ ਦੱਬੇ ਕੁਚਲੇ ਨੇ, ਜਿਹੜੇ ਦੱਬੇ ਕੁਚਲੇ ਨੇ, ਉਹਨਾਂ ਦੀ ਆਵਾਜ਼ ਨੂੰ ਅੱਗੇ ਲੈ ਕੇ ਆਵਾਂਗੇ। ਤੇ ਜਿਹੜੇ ਜੂਨ ਉੱਨੀ ਸੌ ਚੁਰਾਸੀ ਤੋਂ ਲੈ ਕੇ ਨੱਬੇ ਇਕਾਨਵੇਂ ਦੇ ਦੌਰ ਦੇ ਵਿੱਚ ਉਸ ਸਮੇਂ ਦੇ ਜ਼ਾਲਮ ਪੁਲਿਸ ਅਫਸਰ ਜਿਨ੍ਹਾਂ ਨੇ ਜਵਾਨੀ ਦਾ ਖੂਨ ਡੋਲਿਆ, ਉਹ ਸਮਾਂ ਆਉਣ ਤੇ ਉਹਨਾਂ ਤੋਂ ਹਿਸਾਬ ਵੀ ਲਿਆ ਜਾਊਗਾ।
ਤੇ ਇੱਕ ਗੱਲ ਹੋਰ, ਆਪਾਂ ਵੱਧ ਤੋਂ ਵੱਧ ਜਿਹੜਾ ਸੂਰਜ ਚੜਿਆ Akali Dal Waris Punjab, ਉਹਦੇ ਨਾਲ ਬੱਚਾ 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 ਜੁੜ ਕੇ ਸੱਥਾਂ ਚੁਰਾਹਿਆਂ ਦੇ ਵਿੱਚ ਅੱਜ ਤੋਂ ਬਾਅਦ ਇਹ ਭਾਈ ਅੰਮ੍ਰਿਤਪਾਲ ਸਿੰਘ ਦੀ ਨਾ ਗੱਲ ਸਮਝਿਓ, ਇਹ ਤੁਹਾਡੇ ਸਿਰਾਂ ਤੇ ਹੁਣ ਦਸਤਾਰ ਉਹਨਾਂ ਨੇ ਦਿੱਤੀ ਆ। ਸੋ ਆਪਾਂ ਸਾਰੇ ਇਸ ਪਾਰਟੀ ਨਾਲ ਜੁੜ ਕੇ ਆਪਣਾ ਫਰਜ਼ ਅਦਾ ਕਰੀਏ। ਸੋ ਮੇਰੇ ਕੋਲੋਂ ਬੋਲਦਿਆਂ ਕਿਸੇ ਦੀ ਸ਼ਾਨ ਦੇ ਖਿਲਾਫ ਕੋਈ ਵੀ ਸ਼ਬਦ ਗਲਤ ਬੋਲਿਆ ਗਿਆ ਤੇ ਸੰਗਤ ਬਖਸ਼ਣਯੋਗ ਆ। ਸੋ ਸਮੁੱਚੇ ਸਿੱਖ ਸੰਗਤ ਦੇ ਚਰਨਾਂ 'ਚ ਮੈਂ ਸੀਸ ਨਿਵਾਉਣਾ ਜੀ, ਫਤਿਹ ਬੁਲਾਉਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।